ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਚਲੋ ਅੱਜ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਆਪਾਂ ਪਾਉਣੇ ਅੰਬ ਦਾ ਅਚਾਰ। ਲਓ ਜੀ, ਆਪਾਂ ਅਚਾਰ ਪਾਉਣਾ ਸ਼ੁਰੂ ਕਰਦੇ ਹਾਂ। ਆਪਾਂ ਇਹ ਧੋ ਲਏ ਸੀ, ਸੁਕਾ ਲਏ ਸੀਗੇ। ਇਹਦੇ ਵਿੱਚੋਂ ਆਪਾਂ ਇਹ ਸਾਫ਼ ਕਰਤੇ ਸੀ ਥੋੜੇ ਘਣੇ, ਕੁਛ ਰਾਤ ਕੁਛ ਰਹਿ ਗਿਆ ਸੀ। ਆਹ ਪੱਤਾ ਜਿਹਾ ਖਰਾਬ ਹੋਣ ਦਾ ਕਾਰਨ ਆ ਵੀ ਆਹ ਪੱਤਾ ਜਿਹਾ ਨਾ ਬਿਲਕੁਲ ਵੀ ਹੋਵੇ ਵਿੱਚ ਇਹਦੇ। ਇਹ ਸਾਰੇ ਕੱਢ ਦਿਓ, ਸਾਫ਼ ਕਰ ਦਿਓ। ਇਹ ਆਪਣੇ 5 ਕਿਲੋ ਅੰਬ ਸੀਗੇ, 5 ਕਿਲੋ ਚੋਂ ਕੁਛ ਆਪਣੇ ਉਹ ਨਿਕਲ ਗਿਆ ਵਿੱਚੋਂ, ਗੁਥਲੀਆਂ ਗਥਲੀਆਂ ਜਿਹੀਆਂ, 4 ਕਿਲੋ ਰਹਿ ਗਏ। ਅੱਧਾ ਕਿਲੋ ਆਪਣਾ ਸਮਾਨ ਹੈਗਾ। ਆਪਾਂ ਸਮਾਨ ਪਾਉਣੇ ਆ। ਇਹ ਆਪਾਂ ਹਲਦੀ ਪਾਵਾਂਗੇ। ਇਹ ਆਪਣੇ ਕੋਲ ਨੂਣ ਦੀ ਕੌਲੀ ਆ। ਨੂਣ ਵੱਧ ਰੱਖਣਾ ਚਾਹੀਦਾ ਕਿ ਅਚਾਰ ਖਰਾਬ ਨਹੀਂ ਹੁੰਦਾ ਜੇ ਆਪਾਂ ਨੂਣ ਵੱਧ ਰੱਖਾਂਗੇ। ਆਪਣੇ ਕੋਲ ਲਾਲ ਮਿਰਚ ਆ। ਹੁਣ ਆਪਾਂ ਇਹ ਲੋੜ ਅਨੁਸਾਰ ਆਪਾਂ ਪਾਵਾਂਗੇ ਤੇਲ ਸਰੋਂ ਦਾ। ਹੱਥ ਆਪਣੇ ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇ ਜਦੋਂ ਅਚਾਰ ਪਾਉਣਾ ਗਾ, ਭਾਂਡਾ ਸੁੱਕਾ ਹੋਣਾ ਚਾਹੀਦਾ ਥੱਲੇ ਜੀ, ਜਾਂ ਆਪਾਂ ਰਲਾਉਣਾ ਗਾ। ਵੀ ਅਚਾਰ ਖਰਾਬ ਨਹੀਂ, ਕਿਉਂ ਕੁਛ ਆਪਾਂ ਲੰਬਾ ਸਮਾਂ ਰੱਖਣਾ ਹੁੰਦਾ ਜੀ ਅਚਾਰ ਨੂੰ। ਇੰਨਾ ਕੁ ਤੇਲ ਪਾ ਕੇ ਆਪਾਂ ਸਾਰਾ ਮਲ ਦੇਣਾ, ਫਿਰ ਆਪਾਂ ਡੱਬੇ 'ਚ ਪਾ ਕੇ ਕੁਛ ਆਪਾਂ ਤੇਲ ਉੱਤੇ ਪਾਵਾਂਗੇ ਇਹਦੇ। ਤੇ ਸਮਾਰ ਕੇ ਮਲ ਕੇ ਸਾਰਾ ਵਿੱਚ ਰੱਖ ਦਿਓ ਇਹਦੇ ਮਸਾਲਾ ਜੀ। ਜਿਹੜੇ ਭਾਂਡੇ ਦਾ ਕਈ ਵਾਰ ਅਚਾਰ ਖਰਾਬ ਹੁੰਦਾ, ਇੱਕ ਮਸਾਲਾ ਆਉਂਦਾ ਚਿੱਟਾ ਜਿਹਾ, ਅਚਾਰ ਖਰਾਬ ਵਾਲਾ, ਉੱਲੀ ਵਾਲਾ, ਵਿੱਚ ਇੱਕ ਅੱਧੀ ਪੁੜੀ ਉਹ ਪਾ ਦਿਆ ਕਰੋ ਉੱਤੇ। ਇਹ ਭਾਂਡਾ ਬਿਲਕੁਲ ਧੋ ਕੇ ਸੁੱਕਾ ਹੋਣਾ ਚਾਹੀਦਾ ਤੁਹਾਡਾ, ਸਾਫ਼ ਹੋਣਾ ਚਾਹੀਦਾ। ਆ ਦੇਖੋ, ਆਪਾਂ ਤੇਲ ਇਹ 'ਚ ਥੋੜਾ ਹੀ ਪਾਇਆਗਾ। ਹੁਣ ਆਪਾਂ ਤੇਲ ਉੱਤੇ ਪਾਵਾਂਗੇ, ਕਿਉਂ ਫਿਰ ਨਹੀਂ ਆਪਣਾ ਭਾਂਡੇ ਦੇ ਵਿੱਚ ਬੱਠਲ ਪਰਾਤ ਕੁਛ ਵੀ ਆ ਜਿਹ 'ਚ ਆਪਾਂ ਰਲਾਉਣਾ ਗਾ ਉਹਦੇ ਵਿੱਚ ਹੋ ਜਾਂਦਾ। ਤੇਲ ਥੋੜਾ ਜਿਹਾ ਉੱਤੇ ਪਾਉਣੇ ਹੈਗੇ। ਥੱਲੇ ਆਪਾਂ ਤੇਲ ਵਿੱਚ ਰਲਾਉਣ ਵੇਲੇ ਘੱਟ ਪਾਇਆ ਸੀ ਗਲਾਸ ਕੁ, ਉੱਤੇ ਆਪਾਂ ਪਾਤਾ। ਲਓ ਜੀ, ਅੱਜ ਵਾਲੀ ਵੀਡੀਓ the and ਇੱਥੇ ਕਰਦੇ ਹਾਂ, ਮਿਲਦੇ ਆ ਨੈਕਸਟ ਬਲੌਗ ਨਾਲ।